ਤੇ ਪਿੰਡ ਖੱਬੇ ਡੋਗਰਾ ਜੰਡਿਆਲਾ ਰੋਡ ਤੇ। ਜੰਡਿਆਲਾ ਰੋਡ ਤੇ ਜੀ ਇਹ ਪੰਪ ਪੈਂਦਾ, ਕਮਲ ਫਿਲਿੰਗ ਪੰਪ ਹੈ ਜੀ। ਤੇ ਅਸੀਂ ਰਾਤ ਕਲੋਜ਼ ਕਰਨ ਲੱਗੇ ਸੀ ਤੇ ਆਉਂਦੇ ਆਏ ਤੇ ਆਪਣੇ ਕੋਲ ਕਹਿੰਦੇ ਵੀ ਜੋ ਹੈਗਾ ਕੱਢ ਦਿਓ। ਅਸੀਂ ਜੋ ਹੈਗਾ ਸੀ ਉਹ ਦੇ ਦਿੱਤਾ।
ਕਾਹਤੇ ਆਏ ਬੰਦੇ?
ਮੋਟਰਸਾਈਕਲ ਤੇ ਸੀ, ਸਿਲਵਰ ਕਲਰ।
ਕਿੰਨੇ ਜਾਣੇ ਸੀ?
ਦੋ ਜਣੇ ਜੀ।
ਉਹਨਾਂ ਕੋਲ ਹਥਿਆਰ ਹੈਗਾ ਸੀ ਕੋਈ?
ਹਾਂਜੀ, ਦੋ ਹਥਿਆਰ, ਪਿਸਤੌਲ ਤੇ ਇੱਕ ਗਨ।
ਅੱਛਾ, ਤੇ ਕੀ ਆਂਦੇ ਆ ਕੇ?
ਕੁਝ ਨਹੀਂ ਆਂਦੇ, ਜੋ ਹੈਗਾ ਭਾਈ ਦੇ ਦਿਓ। ਅਸੀਂ ਦੇ ਦਿੱਤਾ ਮਾਨ ਤੇ।
ਕਿੰਨੇ ਪੈਸੇ ਤੁਹਾਡੇ ਕੋਲ?
ਸਾਡੇ ਕੋਲ 6300 ਹੈਗਾ ਜੀ।
6300 ਰੁਪਏ?
ਹਾਂਜੀ।
ਪੁਲਿਸ ਮੁੜ ਕੇ ਆਈ ਫਿਰ?
ਹਾਂਜੀ, ਆਏ ਸੀ ਮੁੜ ਕੇ ਉਹ ਵੀ ਉਹਨਾਂ ਕੋਲ।
ਕਿੰਨੇ ਚਿਰ ਬਾਅਦ?
ਆ ਗਏ, ਛੇਤੀ ਆ ਗਏ।
ਅੱਛਾ।
ਮੁੜ ਕੇ ਜਦੋਂ ਪਤਾ ਲੱਗਾ ਨਾ ਉਹ ਕਿਤੇ ਦੂਜੇ ਪੰਪ ਤੇ ਲੁੱਟਿਆ ਤੇ ਉਹ
ਕੈਮਰੇ ਲੱਗੇ, ਕੈਮਰੇ 'ਚ ਆਏ ਆ?
ਹਾਂਜੀ, ਕੈਮਰੇ ਤੇ ਲੱਗੇ। ਹਾਂਜੀ।
ਕੀ ਨਾਂ ਆਪਣਾ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਂ ਹੈਗਾ ਰਿੰਕੂ ਅਤੇ ਮੇਰਾ ਪਿੰਡ ਹੈਗਾ ਪਠਾਨਕੋਟ ਭਾਜੀ। ਅਤੇ ਮੈਂ ਇੱਥੇ ਆਪਣਾ ਜੋਧਪੁਰ ਜਿਹੜਾ ਆਪਣਾ ਪੰਪ ਆ, ਮੈਂ ਇੱਥੇ ਵੀਰੇ ਕੰਮ ਕਰਦਾ ਵਾਂ ਕਰਿੰਦਾ ਇੱਥੇ, ਠੀਕ ਹੈ। ਅਤੇ ਜਿਹੜਾ ਆਪਣਾ ਜਿਹੜਾ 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 ਇਹ ਪੰਪ ਆ, petrol pump ਜਿਹੜਾ ਹੈਗਾ ਸਾਡਾ ਵਾ, ਇਹ ਹੈਗਾ ਆਪਣਾ ਮਾਲਕ ਜਿਹੜੇ ਹੈਗੇ ਬਲਰਾਜ ਸਿੰਘ ਬਾਕੀਪੁਰ ਦੇ। ਅਤੇ ਸਾਡੇ ਨਾਲ ਇੱਥੇ ਕੱਲ੍ਹ ਵੀਰੇ ਸ਼ਾਮ ਨੂੰ ਸਾਡੇ ਨਾਲ ਵਾਰਦਾਤ ਹੋਈ ਆ। ਕੋਈ ਟਾਈਮਿੰਗ ਹੈਗੀ ਕੋਈ 8:15 ਵਜੇ ਦਾ ਟਾਈਮ ਹੈਗਾ। ਦੋ ਮੁੰਡੇ ਸੀਗੇ ਅਤੇ ਅਸੀਂ ਡਿਊਟੀ 'ਤੇ ਸੀਗੇ ਅਤੇ ਦੋ ਤੇਲ ਪਾਉਂਦੇ ਸੀਗੇ ਅਤੇ ਦੋ ਮੁੰਡੇ ਸੀਗੇ ਮੋਟਰਸਾਈਕਲ 'ਤੇ ਆਏ। ਦੋਨਾਂ ਦੇ ਮੂੰਹ ਚਿਹਰੇ ਜਿਹੜੇ ਸੀਗੇ ਉਹ ਬਿਲਕੁਲ ਮੂੰਹ ਲਪੇਟੇ ਹੋਏ ਸੀਗੇ। ਅਤੇ ਇੱਧਰ ਆਏ ਅਤੇ ਜਦੋਂ ਅਸੀਂ ਇੱਥੇ ਤੇਲ ਪਾਉਂਦੇ ਸੀਗੇ ਅਤੇ ਆਉਂਦੇ ਸਾਡੇ 'ਤੇ ਉਹਨਾਂ ਨੇ ਹਮਲਾ ਕਰਤਾ, ਹਮਲਾ ਕਰਤਾ। ਜਦੋਂ ਮੈਂ ਇੱਥੋਂ ਜਦੋਂ ਭੱਜਿਆ, ਮੈਨੂੰ ਜਦੋਂ ਜਦੋਂ ਇੱਥੋਂ ਜਦੋਂ ਭੱਜਿਆ ਥੋੜ੍ਹਾ ਮਾੜਾ ਜਿਹਾ ਅੱਗੇ, ਦੂਜਾ ਮੁੰਡਾ ਸੀਗਾ, ਉਹ ਉੱਤਰ ਕੇ ਆ ਕੇ ਉਹਨਾਂ ਮੈਨੂੰ ਫੜ ਲਿਆ। ਉਹਦੇ ਹੱਥ 'ਚ ਸੀਗੀ ਦਨਾਲੀ, ਉਹਦੇ ਹੱਥ 'ਚ ਸੀਗੀ ਦਨਾਲੀ। ਉਹਨੇ ਜਦੋਂ ਦਨਾਲੀ ਮੇਰੇ ਵਾਲੇ ਪਾਸੇ ਜਦੋਂ ਕੀਤੀ, ਮੈਂ ਦਨਾਲੀ ਫੜ ਲਈ। ਜਦੋਂ ਫੜ ਲਈ ਦਨਾਲੀ ਅਤੇ ਮੈਨੂੰ ਇਹ ਕਿਹਾ ਕਿ ਵੀ ਇਹਨੇ ਸ਼ੂਟ ਕਰ ਦੇਣਾ ਮੇਰੇ 'ਤੇ, ਠੀਕ ਹੈ। ਮੈਂ ਆਪਣਾ ਬਚਾਅ ਕਰਨ ਵਾਸਤੇ ਜਿਹੜੀ ਹੈਗੀ ਦਨਾਲੀ ਵੀ ਕਦੇ ਇੱਧਰ ਕਦੇ ਇੱਧਰ ਵੀ ਆਪਣੇ ਬਚਾਅ ਵਾਸਤੇ, ਠੀਕ ਹੈ, ਉਹ ਮੈਂ ਆਪਣਾ ਬਚਾਅ ਵਾਸਤੇ ਕਰਦਾ ਰਿਹਾ। ਜਦੋਂ ਵੇਖਿਆ ਦੂਜੇ ਮੁੰਡੇ ਨੇ, ਜਿਹੜਾ ਨਾਲ ਉਹਦਾ ਸਾਥੀ ਸੀਗਾ, ਉਹ ਵੀ ਉੱਤਰ ਕੇ ਆਇਆ ਅਤੇ ਉਹਨੇ ਕੀ ਕੀਤਾ, ਪਿਸਟਲ ਲਿਆ, ਪਿਸਟਲ ਲੈ ਕੇ ਅਤੇ ਮੇਰੇ ਇੱਥੇ ਆਹ ਵੇਖੋ, ਉਹਨੇ ਪਹਿਲਾਂ ਤਾਂ ਉੱਥੇ ਮੇਰੇ ਵਾਰ ਕੀਤੇ। ਫਿਰ ਜਦੋਂ ਉਹਦੀ ਜਿਹੜੇ ਮੁੰਡੇ ਦੀ ਮੈਂ ਰਫਲ ਫੜ ਕੇ ਬੈਠਾ ਸੀਗਾ, ਉਹਨੂੰ ਬਚਾਉਣ ਵਾਸਤੇ ਉਹਨੇ ਦੂਜੇ ਮੁੰਡੇ ਨੇ ਮੇਰੇ ਆ ਕੇ ਅਤੇ ਪਿਸਟਲ ਨਾਲ ਅਤੇ ਇੱਥੇ ਮੇਰੇ ਇੱਥੇ ਆਪਣਾ ਆਹ ਸਾਰੇ ਇੱਥੇ ਅਟੈਕ ਕੀਤਾ ਮੇਰੇ ਤੇ ਆ ਕੇ, ਆਹ ਸਾਰੇ ਇੱਥੇ ਸੋਜੀ।
ਕਿੰਨਾ ਕੈਸ਼ ਹੈਗਾ ਤੁਹਾਡੇ ਕੋਲ?
ਤੇ ਜਦੋਂ ਜਿਹੜਾ ਦੂਜਾ ਮੁੰਡਾ ਰਫਲ ਵਾਲਾ ਸੀਗਾ, ਉਹ ਮੈਨੂੰ ਕਹਿੰਦਾ ਵੀਰੇ ਵੀ ਕੈਸ਼ ਲਿਆ, ਕਹਿੰਦਾ ਮੈਨੂੰ ਕਹਿੰਦਾ ਕੈਸ਼ ਲਿਆ। ਮੈਂ ਕਿਹਾ ਵੀਰੇ ਕੋਈ ਚੱਕਰ ਨਹੀਂ, ਕੈਸ਼ ਲੈ ਲਓ, ਪਰ ਮੇਰਾ ਵੀਰ ਫਾਇਰ ਨਾ ਕਰਿਓ, ਠੀਕ ਹੈ। ਮੈਂ ਕਿਹਾ ਗਰੀਬ ਬੰਦਾ, 4 ਸਾਲ ਦਾ ਮੁੰਡਾ ਵਾ, ਠੀਕ ਹੈ। ਅਸੀਂ ਹੈਗੇ, ਮੇਰਾ ਪਿੰਡ ਹੈਗਾ ਪਠਾਨਕੋਟ, ਅਸੀਂ ਹੈਗੇ ਮਾਤੜ ਬੰਦੇ, ਠੀਕ ਹੈ। ਮੈਂ ਕਿਹਾ ਇਹ ਕੰਮ ਨਾ ਕਰੋ ਮੇਰਾ ਵੀਰ। ਉਹਨੇ ਮੇਰੇ ਵਾਲੇ ਪਾਸੇ ਜਦੋਂ ਰਫਲ ਕੱਢੀ ਤਾਂ ਮੈਂ ਮੇਰੇ ਜੇਬ 'ਚ ਜਿਹੜੇ ਪੈਸੇ ਸੀਗੇ ਮੈਂ ਕੱਢ ਕੇ ਵੀਰੇ ਉਹਨਾਂ ਨੂੰ ਫੜਾ ਤੇ ਮੈਂ ਉਸੇ ਵੇਲੇ।
ਕੋਈ ਪਤਾ ਕਿੰਨਾ ਕੈਸ਼ ਸੀ?
ਠੀਕ ਹੈ। ਕੈਸ਼ ਵੀਰੇ ਮੇਰੇ ਹਿਸਾਬ ਨਾਲ ਵੀ ਹੋਊਗਾ ਵੀ ਨੁਕਸਾਨ ਮੇਰੇ ਹਿਸਾਬ ਨਾਲ ਹੋ ਗਿਆ ਕੋਈ 40-50 ਹਜ਼ਾਰ ਦਾ, 50,000 ਦੇ ਇੰਨਾ ਹੋਊਗਾ ਕੈਸ਼। ਹਾਲੇ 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 ਵੇਰਵਾ ਹਾਲੇ ਅਸੀਂ ਹਾਲੇ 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 ਆਪਣਾ ਹਿਸਾਬ ਕਿਤਾਬ ਹਾਲੇ ਟੋਟਲ ਹਾਲੇ ਵੇਖਿਆ ਨਹੀਂ ਨਾ। ਬਾਕੀ ਜਿਹੜਾ ਸੀ ਉਹ ਜਦੋਂ ਆਏ, ਜਿਹੜਾ ਦੂਜੇ ਤਿੰਨ ਮੁੰਡੇ ਜਦੋਂ ਭੱਜੇ ਤੇ ਉਹ ਜਿਹੜਾ ਦੂਜਾ ਮੁੰਡਾ ਸੀਗਾ ਉਹਨੂੰ ਵੀ ਨਾਲ ਫੜ ਲਿਆ, ਉਹਨੂੰ ਵੀ ਨਾਲ ਫੜ ਲਿਆ ਤੇ ਨਾਲ ਨਾਲ ਉਹਦੇ ਵੀ ਸੱਟਾਂ ਲਾਈਆਂ ਮੁੰਡੇ ਦੂਜੇ ਦੇ।
ਪੁਲਿਸ ਆਈ? ਪੁਲਿਸ ਆਈ ਰਾਤ?
ਪੁਲਿਸ ਦਾ ਭਾਜੀ, ਪੁਲਿਸ ਦਾ ਆਈ ਅੱਧੇ ਘੰਟੇ ਬਾਅਦ। ਉਹ ਵੀ ਉਹ ਵੀ ਤੁਹਾਡੇ ਨਾਲ ਮੈਂ ਗੱਲ ਕਰਦਾ ਵਾਂ।
ਤੇ ਸ਼ੀਸ਼ਾ ਕਿੱਦਾਂ ਟੁੱਟਾ?
ਜਦੋਂ ਆਏ ਉਹਦੇ ਤੇ ਅਟੈਕ ਕੀਤਾ ਮੁੰਡੇ ਨੇ, ਉਹਨਾਂ ਨੇ ਕੀ ਕੀਤਾ ਲਿਆ ਕੇ ਨਾ, ਉਹ ਇਹ ਨਹੀਂ ਮੈਨੂੰ ਪਤਾ ਸੀਗਾ ਵੀ ਮੈਂ ਚਲੇ ਗਿਆ ਭੱਜ ਕੇ ਪਿੱਛੇ ਮਗਰਲੇ ਪਾਸੇ। ਜਦੋਂ ਉਹਨਾਂ ਨੇ ਜਦੋਂ ਮੈਨੂੰ ਰਫਲ ਜਦੋਂ ਰਫਲ ਤੋਂ ਬਚਾ ਕੀਤਾ ਨਾ ਆਪਣਾ, ਜਦੋਂ ਪੈਸੇ ਫੜਾ ਕੇ ਮੈਂ ਉਸੇ ਵੇਲੇ ਭੱਜ ਗਿਆ। ਭੱਜਿਆ ਮੈਂ ਤਾਂ ਇਹਨੇ ਕਿਉਂ ਇਹਨੇ ਜੋ ਰਫਲ ਫੜ ਕੇ ਬੈਠਾ ਸੀਗਾ, ਮੈਨੂੰ ਪਤਾ ਸੀਗਾ ਇਹਨੇ ਸ਼ੂਟ ਕਰ ਦੇਣਾ ਵਾ, ਕਿਉਂ ਇਹਨੂੰ ਗੁੱਸਾ ਚੜ੍ਹਨਾ ਸੀਗਾ ਵੀ ਇਹਨੇ ਮੇਰੀ ਰਫਲ ਫੜ ਕੇ ਬੈਠਾ ਸੀਗਾ ਤੇ ਇਹਨੂੰ ਮੈਂ ਸ਼ੂਟ ਕਰਦਾ। ਮੈਂ ਭੱਜ ਕੇ ਉਹ ਪਿਛਲਾ ਜਿਹੜਾ ਕਮਰਾ ਨਹੀਂ ਆ ਲੋਹੇ ਵਾਲਾ, ਉਹ ਗੇਟ ਬੰਦ ਕਰ ਲਿਆ ਤੇ ਉੱਥੇ ਜਾ ਕੇ ਮੈਂ ਲੁੱਕ ਗਿਆ ਵੀਰੇ ਜਾ ਕੇ। ਤੇ ਬਾਕੀ ਜਿਹੜੀ ਵਾਰਦਾਤ ਆ ਉਹ ਤੁਹਾਨੂੰ ਸਾਹਮਣੇ ਕੈਮਰੇ ਵਿੱਚ ਤੁਹਾਨੂੰ ਮਿਲ ਜਾਣੀ ਆ। ਇਹ ਜਿਹੜਾ ਸ਼ੀਸ਼ਾ ਵਾ ਤੋੜਿਆ ਉਹਨਾਂ ਨੇ ਹੀ ਆ ਵੀ ਅੰਦਰ ਵੜਨ ਵਾਸਤੇ, ਕੋਸ਼ਿਸ਼ ਕਰਨ ਵਾਸਤੇ। ਤੇ ਜਿਹੜੀ ਜਿਹੜੀ ਵਾਰਦਾਤ ਜਿਹੜੇ ਮੇਰੇ ਫਰੰਟ, ਜਿਹੜੇ ਮੇਰੇ ਸਾਹਮਣੇ ਜਿਹੜੀ ਹੈਗੀ, ਉਹ ਮੇਰਾ ਵੀਰ ਮੈਂ ਤੁਹਾਨੂੰ ਦੱਸਤੀ ਆ। ਤੇ ਬਾਕੀ ਜਿਹੜੀ ਵਾਰਦਾਤ ਆ ਆਨਲਾਈਨ ਕੈਮਰੇ ਵਿੱਚ ਮੇਰਾ ਵੀਰ ਤੁਹਾਨੂੰ ਸਾਰਾ ਕੁਝ ਸਾਹਮਣੇ ਤੁਹਾਡੇ ਸਾਹਮਣੇ ਅੱਖੋਂ ਦੇਖੀ ਆ ਜਾਏਗੀ, ਠੀਕ ਹੈ। ਤੇ ਬਾਕੀ ਤੁਹਾਡੇ ਨਾਲ ਸਾਹਮਣੇ ਗੱਲ ਕਰਨਾ ਚਾਹੁੰਦਾ ਵਾਂ ਵੀ ਅੱਧਾ ਘੰਟਾ ਹੋ ਗਿਆ ਸਾਨੂੰ ਪੁਲਿਸ ਨੂੰ ਫੋਨ ਕੀਤੇ ਨੂੰ। ਚੌਂਕੀ ਕਿੰਨੀ ਦੂਰ ਇੱਥੋਂ ਭਾਜੀ? ਮੈਂ ਐਸਐਸਪੀ ਸਾਹਿਬ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਵਾਂ ਵੀ ਲਾਓ ਸਾਹਿਬ ਵੀ ਜੇ ਫਾਇਰ, ਜੇ ਬੰਦਾ ਮਰ ਜਾਂਦਾ, ਮੈਂ ਪੁਲਿਸ ਨੂੰ ਇੰਨਾ ਟਾਈਮ ਹੋ ਗਿਆ ਨਾ ਆਉਣ ਲੱਗੇ, ਮੈਂ ਦੋ ਦਸਾਂ ਪੰਜਾਂ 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 ਮਿੰਟਾਂ ਵਿੱਚ, ਦੋ ਚਾਰਾਂ ਮਿੰਟਾਂ ਵਿੱਚ ਮੈਂ ਪਹੁੰਚ ਕੇ ਦੱਸਦਾ ਵਾਂ। ਮੈਂ ਬਾਈਕ 'ਤੇ ਮੈਂ ਪਹੁੰਚ ਕੇ ਦੱਸਦਾ ਵਾਂ। ਯਾਰ ਕਮਾਲ ਹੋ ਗਈ, ਦੱਸ ਯਾਰ ਹੱਦ ਹੋ ਗਈ।
ਨਾਕਾ ਨਹੀਂ ਹੁੰਦਾ ਤੁਹਾਡੇ ਲਾਗੇ?
ਕੀ ਭੈਣ ਜੀ ਆਹ ਹਾਈਵੇ ਨਾਲ ਇੰਨੀ ਆਪਣਾ ਟੀ ਪੁਆਇੰਟ ਹੈ ਇੱਥੇ ਆਪਣਾ ਲਾਗੇ ਦੱਸ ਸਕੂਲ ਹੈ, ਇੰਨੀ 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 ਜ਼ਿਆਦਾ ਮਾਰਕੀਟ ਆ ਸਾਹਮਣੇ ਲੋਕਾਂ ਨੇ ਪੀਸੀਆਰ ਤਾਂ ਕਦੇ ਵੇਖਿਆ ਨਹੀਂ ਸ਼ਾਮ ਨੂੰ ਰਾਤੇ ਕਿੰਨੇ ਵਜੇ। ਮੈਂ ਐਸਐਸਪੀ ਸਾਹਿਬ ਨੇ ਪੁੱਛਣਾ ਉਹਨਾਂ ਵੀ ਇਹਨਾਂ ਦੀ ਡਿਊਟੀ ਕਿੰਨੇ ਵਜੇ ਸਟਾਰਟ ਹੁੰਦੀ ਹੈ। ਇੱਥੇ ਤਾਂ ਕਦੇ ਮੈਂ ਵੇਖਿਆ ਨਹੀਂ ਕੋਈ ਪੀਸੀਆਰ ਕੋਈ ਸ਼ਾਮ ਵੇਲੇ, ਰਾਤੀ ਵੇਲੇ। ਤੁਸੀਂ ਆਪ ਦੱਸੋ ਵੀ ਅੱਧੇ ਘੰਟੇ ਬਾਅਦ ਆਏ, ਘੰਟੇ ਬਾਅਦ। ਇਹ ਕਿਹੜਾ ਆਪਣਾ ਵੇਰਵਾ, ਆਪਣਾ ਮੌਕਾ ਵੇਖਣਾ ਕਿਹੜਾ? ਇਹ ਤੋਂ ਪਤਾ ਨਾ ਹੀ ਆਉਂਦੇ ਯਾਰ, ਅੱਧੇ ਘੰਟੇ ਬਾਅਦ ਮੌਕਾ ਵੇਖਣ ਵਾਲਾ ਕੰਮ ਹੁੰਦਾ ਇਹ ਦੱਸ।
ਹਾਂਜੀ, ਕੀ ਨਾਮ ਵੀਰ ਆਪਣਾ?
ਰਜਿੰਦਰ ਕੁਮਾਰ ਜੀ।
ਕੀ ਮਸਲਾ ਆ? ਉੱਚੀ ਬੋਲੋ।
ਆਏ ਜੀ, ਉੱਧਰੋਂ ਆਏ ਦੋ ਸਪਲੈਂਡਰ ਮੋਟਰਸਾਈਕਲ ਤੇ ਸਿਲਵਰ ਕਲਰ ਦੇ ਸੀ ਤੇ ਆਏ ਇੱਥੇ ਆ ਮੀਟਰ ਕਲੋਜ਼ ਕਰਨ ਡੇ ਸੀ। ਅਸੀਂ ਤੇ ਖੜੋਤੇ, ਉਹਨਾਂ ਆ ਕੇ ਤੇ ਪਿਸਤੌਲ ਨਾਲ ਇੱਕ ਨੇ ਬੰਦੂਕ ਲਈ ਸੀ। ਉਹਨਾਂ ਤਾਣ ਤੇ ਕਹਿੰਦੇ ਜਿਹੜੇ ਤੁਹਾਡੇ ਕੋਲ ਹੈਗਾ ਉਹ ਕੱਢ ਦਿਓ। ਫਿਰ ਪੈਸੇ ਲੈ ਲਏ, ਫੋਨ ਫਾਨ ਲਏ, ਅੰਦਰ ਜਾ ਕੇ ਸਾਡੇ ਕਾਊਂਟਰ ਕਾਂਟਰ ਸਾਰੇ ਚੈੱਕ ਕਰਨ ਡੇ ਸੀ। ਉੱਧਰੋਂ ਉਹ ਮੁੰਡੇ ਵੀ ਚਪੇੜਾਂ ਚਪੂੜਾਂ ਮਾਰਤੀਆਂ ਉਹਨਾਂ। ਫਿਰ ਸਾਡੇ ਹੈਗਾ ਜੀ 7,000 ਰੁਪਏ।
ਕਿੰਨੇ ਪੈਸੇ ਤੁਹਾਡੇ ਕੋਲ?
ਹਾਂਜੀ।
ਤੇ ਕਿੰਨੇ ਜਾਣੇ ਸੀ?
ਦੋ ਜਣੇ ਸੀ ਸਿਲਵਰ ਮੋਟਰਸਾਈਕਲ ਤੇ ਸੀ ਤੇ ਕੈਪਰੀ ਪਾਈ ਸੀ ਇੱਕ ਨੇ।
ਹਥਿਆਰ ਵੀ ਹੈਗੇ ਕੋਈ ਉਹਨਾਂ ਕੋਲ?
ਹਥਿਆਰ ਹੈਗੇ ਜੀ, ਬੰਦੂਕ ਹੈਗੀ ਇੱਕ ਕੋਲ, ਇੱਕ ਕੋਲ ਪਿਸਟਲ ਹੈਗੀ।
ਪੁਲਿਸ ਆਈ ਫਿਰ?
ਹਾਂਜੀ, ਉਹ ਵੀ ਆਏ ਫਿਰ।
ਜਨਾਬ, ਕੋਈ ਰਾਤ ਪੰਪ ਲੁੱਟੇ ਗਏ ਤੇ ਕੀ ਮਾਮਲਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਨੂੰ ਜੀ ਰਾਤ ਫੋਨ ਆਇਆ ਸੀ ਕਿ ਪੈਟਰੋਲ ਪੰਪ 'ਤੇ ਇੱਦਾਂ ਖੋਹ ਹੋਈ, ਦੋ ਮੋਟਰਸਾਈਕਲ 'ਤੇ ਨੌਜਵਾਨ ਆਏ ਆ ਜਿਨ੍ਹਾਂ ਕੋਲ ਅਸਲਾ ਵੀ ਹੈਗਾ ਸੀ। ਅਸੀਂ ਮੌਕੇ 'ਤੇ ਭੱਜਿਆ ਗਏ ਹਾਂ ਜੀ, ਜਾ ਕੇ ਵੇਖਿਆ, ਸੀਸੀ ਕੈਮਰਾ ਚੈੱਕ ਕੀਤਾ ਵਾ, ਜਿਹਦੇ ਵਿੱਚ ਦੋ ਨੌਜਵਾਨ ਆਏ ਆ, ਉਹਨਾਂ ਦੀ ਭਾਲ ਕੀਤੀ ਜਾ ਰਹੀ ਆ ਜੋ ਸਭ ਪਰਚਾ ਦਰਜ ਕਰ ਲਿਆ ਜੀ। ਹਾਂਜੀ।
ਕਿੰਨੇ ਪੰਪ ਲੁੱਟੇ ਗਏ ਰਾਤ?
ਰਾਤੀ ਦੋ ਪੰਪ ਦੀ ਖੋਹ ਕੀਤੀ ਇਹਨਾਂ ਨੇ।